ਦੇਖੋ ਤੋਹਫਾ ਚੰਡੀਗੜ੍ਹ ਦਾ ਬੋਕ ਦਾ। ਆਹ, ਉਹਦਾ ਪੋਤਾ ਹੋਣਾ ਜੀ। ਪਿਛਾਂਹ ਹੋ ਯਾਰ, ਬੱਕਰੀ ਦੇਖਣਾ, ਪਿਛਾਂਹ, ਪਿਛਾਂਹ, ਪਿੱਛੇ ਮਾੜੇ ਜੇ। ਨਾਗ ਨੇ ਲਾਤੇ ਬੁੜੇ ਦੇ ਭਾਗ। ਕਿਆ ਬਾਤ, ਹੱਥ ਤਿਲਕਦਾ ਉਤਾਰੀ।
ਨਾ, ਸਹੀ ਹੈ ਲੈ।
ਘੁੰਡ ਚੱਕ ਕੱਢ ਫੁਲਕਾਰੀ, ਘੁੰਡ ਚੱਕ ਕੱਢ ਫੁਲਕਾਰੀ।
ਚਾਰ ਦਿਖਾਈ ਜਾਂਦਾ, ਆ ਗਈ ਨਾ।
ਦੇਖੋ ਤੌੜਾ ਭਰਨ ਵਾਲੀ ਬੱਕਰੀ, ਅਗਲਾ ਕਹਿੰਦਾ ਤੌੜਾ ਨਹੀਂ ਭਰਦੀ।
ਸਹੀ ਗੱਲ ਆ, ਤੌੜਾ ਭਰਦੀ।
ਦਾ ਖੜਾ। 24 ਤਰੀਕ ਨੂੰ ਚੁਆਈ ਹੋਣੀ ਆ, ਆਥਣੇ ਖਾਲੀ।
ਹਾਂ, ਸਵਾਦ ਆ ਗਿਆ।
ਹਰੇਕ ਨੂੰ ਪਤਾ ਲੱਗ ਜਾਂਦਾ।
ਗੱਲ ਪੱਕੀ ਆ।
ਇਹਦਾ ਅਗਲਾ ਇੱਥੇ ਤਾਂ ਮੈਂ ਵੀ ਜਾਊ। ਉੱਥੇ ਹਰੇਕ ਬੰਦਾ।
ਜਿਹਦਾ ਕੋਈ ਹਿਸਾਬ ਹੀ ਨਹੀਂ ਕੰਨਾਂ ਦਾ, ਤੇ ਬਹੁਤ ਵਧੀਆ ਬਰੀਡ ਬੱਕਰੀ ਦੀ, ਚੰਗੀ ਬੱਕਰੀ ਆ ਰੱਖੀ ਹੋਈ ਲਾਣੇਦਾਰ ਦੀ। ਉਰਾਂ ਨੂੰ ਪਿੱਛੇ ਨੂੰ, ਮੈਂ ਇਹਦਾ ਸਾਰਾ ਕੁਝ ਦਿਖਾਉਣਾ ਤੁਹਾਨੂੰ। ਆਹ ਦੇਖੋ ਡੱਬ ਵੱਖੀਆਂ ਤੇ ਦੋਏ ਪਾਸੇ, ਆਹ ਦੇਖੋ ਜੀ, ਤੇ ਨੱਕ ਤੇ ਵੀ ਹੈ ਛਿੰਬ, ਜਿਵੇਂ ਚੰਦ ਹੁੰਦਾ ਬਣਿਆ ਹੋਇਆ। ਇੱਧਰ ਕਰ, ਕੋਈ ਨਹੀਂ, ਖੜੀ ਰਹਿਣ ਦੇ। ਲਾਣੇਦਾਰ ਦੀ ਬਹੁਤ ਵਧੀਆ ਪਿਆਰੀ ਬੱਕਰੀ ਪਾਲੀ ਹੋਈ ਆ, ਦੁੱਧ ਚੰਗਾ ਚੰਗਾ ਕੇ। ਬਾਬਾ ਕਹਿੰਦਾ ਮੈਂ ਆਪ ਭੁੱਖਾ ਰਹਿ ਜੂ,
ਪਰ ਬੱਕਰੀਆਂ ਨੂੰ ਭੁੱਖੀਆਂ ਰਹਿਣ ਦਿੰਦੇ।
ਬਾਬਾ ਕਹਿੰਦਾ ਮੈਂ ਬੱਕਰੀਆਂ ਭੁੱਖੀਆਂ ਨਹੀਂ ਰਹਿਣ ਦਿੱਤੀਆਂ, ਚਾਹੇ ਮੇਰੀ ਜਿੰਦ ਵਗ ਜੇ। ਪੁਰਾਣਾ ਆਜੜੀ ਹੈ। ਹੋਰ ਦਿਖਾਓ ਚੰਗਾ। ਪਿੰਡ ਭੁੱਟਾ।
ਟੇਕੂ ਪਿੰਡ ਲਿਖਾ ਆਹ।
ਖਮਾਣੋ ਲਵੇ।
ਦੇ ਨਾਲ।
ਪੁਰਾਣਾ ਆਜੜੀ ਇਹੀ ਰਹਿ ਗਿਆ ਜਿਹਦਾ ਭਾਈ ਗਾਮਾ।
ਹਾਂ।
ਦੋ ਚਾਰ ਹੋਰ ਨੇ ਬੰਦੇ ਇਹਨਾਂ ਦੇ ਪਿੰਡ, ਉਹ ਮਗਰੇ ਆ।
ਆ ਜਾ ਬਾਈ, ਉਰੇ ਆ ਜਾ।
ਇਹ ਤਾਜੂ ਦਾ ਤਾਇਆ ਇਹ, ਤੇ ਇਹਦਾ ਮੁੰਡਾ ਇੱਕ ਮੁਲਾਜ਼ਮ ਵੀ ਹੈ ਬਾਈ ਦਾ। ਲਾਲ ਦੀਨ, ਲਾਲ ਦੀਨ, ਲਾਲ ਦੀਨ ਬੜਾ ਸ਼ੌਕੀਨ।
ਹਾਂ, ਠੀਕ ਆ, ਠੀਕ।
ਹਾਂ, ਇਹ ਲਾਲ ਦੀਨ ਦੇਖੋ ਨੌਕਰੀ ਪੇਸ਼ਾ ਵੀ ਕਰਦਾ ਹੈ ਤੇ ਯੂਨੀਵਰਸਿਟੀ ਦੇ ਵਿੱਚ ਡਾਕਟਰ ਵੀ ਹੈ ਤੇ ਇਹਨੂੰ ਸ਼ੌਂਕ ਵੀ ਕਿੱਡਾ ਹੈ ਬੱਕਰੀ ਪਾਲਣ ਧੰਦੇ ਨੂੰ ਲਈ ਬੈਠਾ ਹੈ। ਹੋਰ ਦਿਖਾ ਬਈ, ਉਹ ਲਿਆ ਕਾਲੇ ਚਾਦਰੇ ਵਾਲਿਆ। ਕੰਨ ਨਾ ਖਿੱਚ ਯਾਰ ਬੱਕਰੀ ਦਾ, ਕੰਨ ਨਾ ਖਿੱਚ, ਓਏ ਕੰਨ ਨਾ ਖਿੱਚ ਯਾਰ। ਬਸ, ਬਸ, ਬਸ।
ਵਧੀਆ ਨਾਂ ਕਰਿਆ ਯਾਰ ਭੁੱਟੋ ਦਾ।
ਬਸ, ਛੱਡ ਦੇ, ਕੰਨ ਨਾ ਖਿੱਚ, ਕੰਨ।
ਨਾਂ ਕਰਿਆ ਬਹੁਤ।
ਆਹ ਦੇਖੋ ਲਾਣੇਦਾਰ ਦੀ ਬੱਕਰੀ ਬਹੁਤ ਵਧੀਆ, ਪਹਿਲੇ ਸੂਏ ਸੂਈ ਹੈ, ਜਿਹੜੀ ਕਿ ਦੋ ਬੱਚੇ ਨੇ। ਤੜਕੇ ਇਹਦਾ 60,000 ਲੱਗ ਚੁੱਕਿਆ। ਲਾਣੇਦਾਰ ਨੇ ਤਾਂ ਵੀ ਨਹੀਂ ਦਿੱਤੀ, ਕਹਿੰਦਾ ਬਾਈ ਰਾਜੂ ਆਪਾਂ ਦੇਣੀ।
ਠੀਕ ਆ, ਠੀਕ ਆ।
ਬੱਚੇ ਦੋ ਜੋੜਾ, ਪਹਿਲੇ ਸੂਈ ਹੈ ਪੱਠ, ਮੇਰਾ ਖਿਆਲ ਆ 42 ਇੰਚ ਬੱਕਰੀ ਹੈ, ਅੱਜ ਵੀ ਮਿਲ ਸਕਦੇ ਹੋ। ਦੰਦ ਨਵੇਂ ਦੰਦ ਹੈ, ਨਵੇਂ ਦੰਦ ਹੈ ਤੇ ਚੜ੍ਹੇ ਹੋਏ ਚੰਦ ਹੈ।
ਇਹ ਦੂਏ ਹੋ ਜਾਂਦੇ ਸੀ, ਦੂਏ ਦੂਏ ਦਾ।
ਲੈ ਬਾਈ ਇੱਕ ਦੋ। ਆਹ ਕਾਲੀ ਉਦੋਂ ਕੋਕਾ ਪੀਸ ਲਈ ਖੜਾ ਪਤੰਦਰ, ਜਿਵੇਂ ਕਿਤੇ ਥਾਨ ਸੜਦੇ ਨੇ ਬਜਾਜੀ ਮੂਹਰੇ।
ਗੋਲ ਗੋਲ ਰੱਖਦਾ।
ਤੇ ਕੋਈ ਸੂਟ ਪੜਵਾ ਲੈ, ਮਿੱਤਰਾਂ ਦਾ ਨਾਂ ਚੱਲਦਾ, ਜਿੱਥੋਂ ਮਰਜ਼ੀ ਵੰਗਾਂ ਚੜਵਾ ਲੈ।
ਇਹ ਬਾਬਾ ਹਰੇਕ ਦੇ ਬੰਗਾ ਚਾੜਦਾ ਹੈ। ਵਧੀਆ ਤੋਂ ਵਧੀਆ ਵੀ ਕਹੀ ਜੀ ਬੱਕਰੀ ਲੈ ਲੈ, ਉਹੀ ਤੇਰੇ ਮੂਹਰੇ ਤਿਆਰ ਹੈ।
ਜੀ।
ਇਹ ਸ਼ੌਂਕ ਦੇ ਲਾਉਂਦੇ ਨੇ।
ਹਾਂ ਜੀ,
ਹਾਂ,
ਆ ਬੱਚਿਆਂ ਨਾਲ ਇਹਦਾ
ਇਹ ਤੋਹਫਾ ਮੈਨੂੰ ਲੱਗਦਾ ਚੰਡੀਗੜ੍ਹੀਏ ਦੇ ਬੋਕ ਦਾ ਓਏ।
ਚੱਲ
ਪਤਾ ਨਹੀਂ।
ਆਹ ਦੇਖੋ ਤੋਹਫਾ ਚੰਡੀਗੜ੍ਹੀਏ ਦੇ ਬੋਕ ਦਾ। ਆਹ ਉਹਦਾ ਪੋਤਾ ਹੋਣਾ, ਪੋਤਾ, ਉਹਦਾ ਪੋਤਾ ਬਈ
ਐਸੇ ਲੋਕ
ਕੁੱਤਾ ਹੋ ਯਾਰ ਇਹਦਾ।
ਚੰਡੀਗੜ੍ਹੀਏ ਦੇ ਬੋਕ ਦਾ। ਹਾਂ, ਆਹ ਤੋਹਫਾ ਦੇਖੋ ਬਾਬੇ ਦਾ।
ਇਹਦਾ ਕੰਨ ਬੱਕਰੇ ਦਾ ਚੌਥਾ ਮਾਰਦਾ ਢਿੱਡ।
ਆਹ ਕੰਨ ਨੂੰ ਸਲਾਮ ਹੈ। ਹੈਂ, ਬੱਲੇ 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 ਬਾਬਾ ਪਤੰਦਰ ਨੇ ਪੁਰਾਣਾ ਆਜੜੀ ਆਹ ਇਹਦੀ ਮਾਂ ਹੈ।
ਆ ਲੰਬੀ ਹੈ ਜੀ। ਆਈ ਆ। ਆ ਤੋਹਫਾ ਇੱਕ ਹੋਰ ਆ ਗਿਆ, ਲੋ।
ਉਹ ਇੱਕ ਤੋਹਫਾ ਹੋਰ ਆ ਗਿਆ। ਬੱਲੇ ਬੱਲੇ ਬੱਲੇ,
ਇਹ ਅਸਰ।
ਤੀਰ ਕਮਾਨੋਂ ਚੱਲੇ, ਕਰਾਤੀ ਬੁੜੇ ਨੇ ਬੱਲੇ ਬੱਲੇ। ਹੇਡੋਂ ਮੇਲੇ ਤੇ ਨੌ ਬੁੜੇ ਦਾ ਚੱਲੇ।
ਬੁੜੇ ਦਾ ਹੀ ਚੱਲੂ, ਮੁੰਡੇ ਦਾ ਨਹੀਂ ਚੱਲੂ।
ਮੁੰਡਾ ਵੀ ਡਾਕਟਰ, ਡਾਕਟਰੀ ਚ ਚੱਲੂ।
ਅੱਛਾ, ਇਹ ਜੇ
ਹਾਂ, ਇਹ ਭੁੱਟੇ ਵਾਲੇ ਪੁਰਾਣੇ ਉਸਤਾਦ ਆ,
ਇਹਦਾ ਬੁੜੇ ਦਾ ਹੀ ਚਲਾਊ ਨਾ।
ਹਾਂ, ਮੈਂ ਵੀ ਰੱਖਦੇ ਬੱਕਰੀਆਂ ਰੱਖਦੇ।
ਆਜੜੀ ਪੁਰਾਣੇ ਗੁੱਜਰ ਸਾਡੇ ਜ਼ਮਾਨੇ ਦੇ ਵਿੱਚ ਰਹਿ ਗਏ ਜਿਹੜੇ ਰਹਿ ਗਏ, ਜਿਹੜੇ ਵਿਚਾਰੇ ਵਾਗੇ ਉਧਰ ਵਾਗੇ।
ਉਹ ਤਾਂ ਉਰੇ ਤਾਂ
ਤੁਸੀਂ ਹੋ ਜੂ।
ਚੌਥੀ ਪੀੜ੍ਹੀ ਚੱਲਦੀ ਹੈ ਇਹਨਾਂ ਨਿਸ਼ਾਨਾਂ ਦੀ।
ਅੰਬ ਇਹ ਵੀ ਲੈਂਦੇ ਨੇ, ਲਾਣੇਦਾਰ ਦੀ ਨੇ ਇਹ।
ਇਹ ਵੀ ਲੈਣੇ ਪਤੰਦਰ ਬੜਾ ਸ਼ੌਕੀਨ ਹੈ।
ਰਾਜ ਕੀ ਨਾ
ਉਹ ਕਈਆਂ ਹੀ ਪਾਲ ਕੇ ਤਿਆਰ ਕਰਦੀਆਂ ਓਏ।
ਆ
ਉਹ ਪੁਰਾਣੇ ਬੰਦਿਆਂ ਦੀ ਰੀਸ ਨਹੀਂ ਉਹ ਲੋਕੋ ਕਰ ਸਕਦੇ ਹੈ।
ਰਾਜੂ ਪਿੰਡ ਚੱਲਦੇ ਨੇ ਕੋਲੇ ਕਦੇ ਨਮੂਨਾ ਕੱਢਾਂਗੇ, ਕਦੇ ਰੱਜ ਕੇ ਚੱਲਦੇ ਆ, ਕਦੇ ਖਾ ਪੀ ਕੇ ਗੜੇ ਜਦੋਂ
ਆ ਸੱਪ ਕਾਲਾ।
ਉਹ ਸੱਪ ਵੀ ਰੱਖੀ ਬੈਠਾ ਹੈ।
ਕਾਲਾ ਸੱਪ ਆ ਗਿਆ।
ਇਹ ਕਾਲਾ ਬੁੜੇ ਪਿਛਾ ਨੂੰ ਹੋ ਮਾੜੇ ਜਿਹੇ, ਪਿਛਾ ਹੋ ਯਾਰ, ਬੱਕਰੀ ਦੇਖਣਾ, ਪਿਛਾ ਹੋ, ਪਿਛਾ ਪਿੱਛੇ ਮਾੜੇ ਜੇ।
ਤੇ ਮੱਥੇ ਵਾਲਾ ਵੀ ਰੱਖੀ ਬੈਠਾ।
ਦੇਖੋ
ਉਹ ਦੇਖੋ ਲੋਕੋ ਕਾਲਾ ਨਾਗ ਆ, ਨਾਗ ਨੇ ਲਾਤੇ ਬੁੜੇ ਦੇ ਭਾਗ।
ਕੰਨ ਦੇਖ ਨਾਲੇ ਦੇ ਕੰਨ ਕੀ ਕਹਿੰਦੇ ਨੇ।
ਕਿਆ ਬਾਤ, ਹੱਥ ਤਿਲਕਦਾ ਉਤਾਰੀ, ਘੁੰਡ ਚੱਕ ਕੱਢ ਫੁਲਕਾਰੀ, ਘੁੰਡ ਚੱਕ ਕੱਢ ਫੁਲਕਾਰੀ।
ਨਾ ਸਹੀ ਹੈ, ਲੈ ਪੁੱਤ ਕੱਢ ਆ ਚਾਰ ਦਾ ਬਹੁਤ ਆ।
ਬੁੜਾ ਚਾਰ ਦਾ ਹੀ ਬਹੁਤ ਹੈ।
ਇਹ ਦੇਖ ਲੈ ਫਿਰ ਐਵੇਂ
ਮੈਨੂੰ ਲੱਗਦਾ ਚਾਰ ਦਾ ਚਾਰ ਦਾ ਛੋਟੀ ਥੱਲੇ ਛੋਟੀ ਲੱਗ ਕੇ ਟੇਢਾ ਹੀ ਹੋ ਜਾਣਾ ਹੋਣਾ, ਐ ਟੇਢਾ ਹੋ ਜਾਣਾ ਹੋਣਾ ਬੁੜਾ। ਬੁੜੇ ਨੂੰ ਰੂਪ ਆ।
ਆਹ ਦੇਖ ਬੱਬੂ, ਆ ਬੱਬੂ ਨਿਸ਼ਾਨੀ।
ਆ ਬਾ ਬੁੜਿਆ, ਮੈਂ ਤਾਂ ਐਕਸ਼ਨ ਕਰਕੇ ਦਿਖਾਉਣੀ ਹੁੰਦੇ ਨੇ।
ਸ਼ੇਰੀ ਬਗੈਰ ਸ਼ੇਰੀ
ਦੇਖੋ ਜੀ, ਬਹੁਤ ਵਧੀਆ ਬੱਕਰੀ ਹੈ।
ਵੀਰ, ਉਹ ਸ਼ੇਰੀ ਬਗੈਰ ਲੱਭ।
ਬਾਕੀ ਨਾ ਕਹੇ ਬੱਕਰੀ ਨੂੰ ਪਸੰਦ ਘੱਟ ਕਰ ਦੇਣ ਲੱਗ ਤੂੰ ਮੰਨ ਲਾ ਗੱਲ, ਤੈਨੂੰ ਕਮੈਂਟਾਂ 'ਚ ਕਹਿਣਗੇ ਯਾਰ ਤੈਨੂੰ ਕੱਲੇ ਕੱਲਿਆ ਕਰ
ਹੈਂ? ਕੋਈ ਗੱਲ ਨਹੀਂ, ਵਧੀਆ ਬੱਕਰੀ, ਵਧੀਆ ਬੱਕਰੀ ਆਪਦੀ ਥਾਂ ਹੈ ਯਾਰ।
ਹਾਂ।
ਅਸੀਂ ਤਾਂ ਇਹਦੇ ਮਾਲ ਦੀ ਪ੍ਰਮੋਟ ਕਰਨੀ ਹੈ, ਕੋਈ ਲਓ ਨਾ ਲਓ, ਕਿਉਂ ਜੀ?
ਨਹੀਂ, ਹੋਰ ਬੜੀ ਫਲ ਹੈ।
ਗੱਲ ਇਹ ਵੀ ਗੱਲ ਆ
ਮਿੱਤਰਾਂ ਦਾ ਨਾਂ ਚੱਲਦਾ, ਅਸੀਂ ਤਾਂ ਮਸ਼ਹੂਰੀ ਕਰਨੀ ਹੈ।
ਹਾਂ,
ਲੇਕਿਨ ਬਾਹਰ ਨਹੀਂ ਯਾਰ।
ਆ ਸ਼ੇਰੀ ਦੇਖ ਲੈ,
ਆ ਦੇਖੋ ਜੀ ਪੱਠ ਬੱਕਰੀ।
ਇਹਨੂੰ ਛੱਡ ਯਾਰ ਪਰਾਂ, ਆ ਲਿਆ ਤੂੰ ਬੜੀ ਬੱਕਰੀ।
ਓਏ ਰੰਗ ਵਿੱਚੇ ਜਾਂਦੇ ਨੇ।
ਆਹ
ਓਏ, ਆ ਦੇਖ ਲਾ।
ਆ ਦੇਖ ਸ਼ੇਰੀ।
ਹੋਰ
ਦੇਖ ਭਾਂਡਾ,
ਅਗਲਾ ਕਹਿੰਦਾ ਖਣੀ ਜਾਣ ਕੀ ਦਿਖਾਈ ਜਾਂਦਾ।
ਦੇਖ ਭਾਂਡਾ।
ਇਹ ਦੇਖ ਭਾਂਡਾ, ਤੌੜਾ ਭਰਨ ਵਾਲੀ ਬੱਕਰੀ ਹੈ, ਦੁੱਧ ਦਾ ਤੌੜਾ।
ਆਏ ਗਏ ਆ ਦਿਖਾਈ ਜਾਂਦਾ, ਆ ਗਈ ਨਾ ਲੱਗ।
ਦੇਖੋ ਤੌੜਾ ਭਰਨ ਵਾਲੀ ਬੱਕਰੀ, ਆਲਾ ਕਹਿੰਦਾ ਤੌੜਾ ਨਹੀਂ ਭਰਦੀ।
ਸਹੀ ਗੱਲ ਆ, ਤੌੜਾ ਵਰਦੇ। ਹਾਂ,
ਤਿੰਨ ਬੱਚੇ ਨੇ, ਇੱਕ ਦੇਣੀ ਆ।
ਨਾਲੇ ਚੋਰੀ ਇਹ।
ਨਹੀਂ ਠੀਕ ਆ ਯਾਰ ਗੱਲ
ਨਾਲੇ ਦੁਪਹਿਰੇ ਚੋਲੀ ਤੇ ਹੁਣ ਜਾਂਦੇ ਹੋਏ ਦੁੱਧ ਮੈਨੂੰ ਵੀ ਪਿਆ ਕੇ ਜਾਊਗਾ।
ਹਾਂ, ਚਾਹ ਨੂੰ
ਹਾਂ।
ਚਾਹ।
ਤਿੰਨ ਬੱਚੇ ਪਾਲਦੀ ਐ।
ਹਾਂ,
ਤਿੰਨ ਬੱਚੇ ਬੁੜੇ ਦੀ ਬੱਕਰੀ ਥੱਲੇ ਇਸ ਟਾਈਮ ਮੌਜੂਦ ਨੇ।
ਹਾਂ, ਹੈਗੇ ਨੇ।
ਵਾਹ ਉਹ ਬੁੜਿਆ, ਤੈਂ ਤਾਂ ਸਿਰੇ ਕਰਾਤੀ ਗੱਲ।
ਗੱਲ ਰਾਜੂ ਹੋਰ ਹੈ।
ਮੇਲੇ 'ਚ ਵਜਾਤੇ ਟੱਲ।
ਨਹੀਂ, ਮੇਲੇ ਤਾਂ ਬਜਾ ਤੇ ਪਰ ਆਇਆ ਹੈ। ਹੁਣ ਇੱਥੇ ਲੋਕ ਇਹਨਾਂ ਸਾਡੀ ਤੇ ਵੀ 8 ਲੀਟਰ 7 ਲੀਟਰ ਪਤਾ ਨਾ ਜਦ ਲੱਗਦਾ ਚੁਆਈ ਹੁੰਦੀ ਹੈ ਵੀ ਕਈ ਲੀਟਰ ਦਿੰਦੀ ਹੈ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਅਗਲਾ ਹਰੇਕ ਹੀ ਕਹੀ ਜਾਂਦਾ।
ਹਾਂ, ਗੱਲ ਇੱਕੋ ਲਾ ਬਾਪ ਦੀ ਗੱਲ ਕਹਿੰਦੀ ਆ ਮੈਂ ਗੱਲ ਵਧੀਆ।
ਬਾਬਾ ਕਹਿੰਦਾ ਜਦ ਚੁਆਈ ਬਰੋਬਰ ਹੁੰਦੀ ਹੈ ਨਾ, ਪਹਿਲਵਾਨ ਨਾਲ ਹੱਥ ਮਿਲਾਉਂਦਾ ਬੰਦਾ।
ਜ਼ੋਰ ਲਾ ਕੇ ਨਾ ਬੱਕਰੀ ਪੂਰਾ ਜ਼ੋਰ ਲਾ ਕੇ 5 ਲੀਟਰ ਮਸੀਂ ਕੱਢੂ।
ਹਾਂ,
ਜ਼ੋਰ ਲਾ ਕੇ, ਉਹ ਵੀ ਜ਼ੋਰ ਲੱਗਦਾ
ਹਾਂ,
ਉਹ ਵੀ ਕੋਈ ਹੋਵੇ ਘਰਾਣਾ ਟਿਕਾਣਾ ਮਾਰ।
ਸਾਰਿਆਂ ਦਾ। ਉਹਨੇ ਉਹ ਹਰੇਕ ਉਹ ਮੇਰੀ ਕਹਿੰਦੇ ਕਲੂਣ ਪੱਟ 8 ਲੀਟਰ 8 ਲੀਟਰ ਦਿੰਦੀ ਆ, ਅਗਲਾ ਕਹਿੰਦਾ ਹਰੇਕ
ਜੇ ਜੀ ਕਰਦਾ ਹੱਥ ਮਿਲਾ ਲਵੇ ਤੇ ਮੇਲੇ ਤੇ ਮਿਲਾ ਲਵੇ, ਇੱਥੇ ਆਪਦਾ ਰੱਖेंगे ਬੱਕਰੀਆਂ।
ਆ ਵੀ ਪੁੱਤ ਓਏ।
ਇਹਨਾਂ ਬੰਦਿਆਂ ਦਾ ਰਿਕਾਰਡ ਆ ਭੁੱਟੇ ਵਾਲਿਆਂ ਦਾ। ਤਾਰੀ ਉਹ ਤਾਰੀ ਦੋਏ ਭਾਈ ਕਹਿੰਦੇ ਸਾਡੇ ਨਾਲ ਜਦ ਮਰਜੀ ਹੱਥ ਮਿਲਿਆ
ਹਾਂ
ਉਹਦੇ ਆਪ ਤਾਂ ਇੱਥੇ ਹੀ ਰੱਖेंगे
ਲੈ ਕੋਈ। ਹਾਂ,
ਆਪਾਂ ਨੇ
ਪੜੀ ਨਹੀਂ ਆਉਂਦੇ।
ਹਫਤਾ ਰੱਖਾਂਗੇ ਕਹਿੰਦਾ।
ਕਿਸੇ ਨੂੰ ਵੀ ਇੰਨੀਆਂ ਦਿੰਦੀਆਂ ਨੇ ਚਾਹ ਪਾਣੀ ਦਾ ਕੰਮ ਚੱਲਦਾ ਆਪਣਾ।
ਆ ਕੂੰਜ ਫੜੋ।
ਖੜਦਾ ਬਾਬਾ, ਹੁਣ ਮੈਨੂੰ ਬਹੁਤੀਆਂ ਗੱਲਾਂ ਨਾ ਕਰ, ਕੂੰਜ ਫੜਨ ਦੇ।
ਉਹ ਮੈਂ ਕਿਹਾ ਭਾਈ 24 ਤਰੀਕ
ਆ 24 ਤਰੀਕ ਦੀ ਨਮਾਇਸ਼ ਆ ਉੱਥੇ ਬਾਬੇ ਦੇ, ਉੱਥੇ ਅਗਲਾ ਜਾਵੇ, ਉੱਥੇ
ਆ ਫੜੋ ਕੂੰਜ।
ਹਾਂ
ਪਤਾ ਲੱਗ ਜੂ ਕੰਡੇ ਤੇ ਜਾ
ਪਿਛਾ ਨੂੰ ਬਾਈ ਗੱਲਾਂ, ਇੱਕ ਜਣਾ ਇੱਕ ਜਣਾ, 2 ਮਿੰਟ।
ਨਾਲੇ ਸਾਰਿਆਂ ਦਾ ਪਤਾ ਲੱਗ ਜੂ ਕੋਈ ਵੀ ਹੈ।
ਉਹ ਰੌਲਾ ਨਾ ਪਾ।
ਉਹਦਾ ਨਾ ਕਹੀ ਜਾਂਦਾ ਖੜਾ।
ਹਾਂ, ਹਾਂ, ਉੱਥੇ ਪਤਾ
24 ਤਰੀਕ ਨੂੰ ਚੁਆਈ ਹੋਣੀ ਆ, ਅੱਠ ਨੇ ਖਾਲੀ ਹੋਣਗੇ ਬੱਕਰੇ, ਉੱਥੇ ਜਾਵੇ, ਹਰੇਕ ਨੂੰ ਪਤਾ ਲੱਗ ਜਾਂਦਾ।
ਹਾਂ, ਸਵਾਦ ਆ ਗਿਆ, ਗੱਲ ਪੱਕੀ ਆ।
ਇਹਦਾ ਤਾਂ ਅਗਲਾ ਇੱਥੇ ਤਾਂ ਬਣੀ ਜਾਊ, ਉੱਥੇ ਹਰੇਕ ਬੰਦਾ ਕਹੀ ਜਾਂਦਾ।
ਉੱਥੇ ਪਤਾ ਲੱਗੂ।
ਨਾਲੇ ਜਦੋਂ ਬਾਟੇ ਤੁਰਨਗੇ ਫੇਰ ਪਤਾ ਲੱਗ
ਗੱਲ ਸੁਣੋ, ਏ ਚੁੱਪ।
ਕੰਨ ਲਗਾ ਲੈਣਾ ਲੱਗ ਜੂ ਨਾਲੇ ਅਗਲੇ ਨੂੰ।
ਇੱਕ ਗੱਲ ਇਹਦੀ ਬੰਦੇ ਦੀ ਸਹੀ ਹੈ।
ਇੱਥੇ ਹਰੇਕ ਕਹਿੰਦਾ ਵੀ ਮੇਰਾ ਹੈ, ਮੈਂ ਉਰੇ ਤਾਂ ਹਰੇਕ ਕਹਿ ਦੂ।
ਹੱਲ
ਉੱਥੇ ਹੁਣ ਚੁਆਈ ਆ, ਦੁੱਧ ਚੁਆਈ ਉੱਥੇ 24 ਤਰੀਕ ਨੂੰ ਬਾਬੇ ਦੀ ਮੰਡੀ ਆ ਤੇ ਜਾਵੇ।
ਸਾਰਾ ਪਤਾ ਲੱਗ
ਗੱਲ ਸੁਣੋ ਜੀ, ਉਹ ਚੁੱਪ 2 ਮਿੰਟ ਬਾਬਾ, ਉਹ 2 ਮਿੰਟ। ਬਾਈ ਮੇਰਾ ਕਹਿੰਦਾ ਵੀ ਮੈਂ ਕਹਿੰਦਾ ਉੱਥੇ ਹੱਥ ਖੜਾ ਕਰਕੇ ਮੇਲੇ ਦੇ ਵਿੱਚ ਟੱਕਰੋ।
ਹਾਂ
ਹਾਂ, ਉੱਥੇ ਜਾ ਪਤਾ ਲੱਗ ਜੂ ਕੰਡੇ ਤੇ ਜਾ ਕੇ।
ਘਰੇ ਬੈਠੇ ਗੱਭਰੂ ਨਹੀਂ ਹੁੰਦੇ, ਮੈਦਾਨ ਦੇ
ਯਾਰ ਲੋੜ ਨਹੀਂ
ਉਹ ਮੰਡੀ ਵਾਲੇ ਗਏ ਤਾਂ ਉੱਥੇ ਪਤਾ ਲੱਗ ਗਿਆ ਵੀ ਹਾਂ
ਵਿੱਚ ਆਓ।
ਹਾਂ
ਬੱਕਰੀ ਜਿੱਤ ਗਈ।
ਜਾਂ ਦੁਬਾਰੇ ਬੱਕਰੀਆਂ ਉਹੀ ਅਗਲਾ ਚੁਆਈ ਚ ਪਾ ਲਵੇ ਜੇ ਆ ਗਈ
ਖਾਲੀ ਕਰਕੇ ਦੁਬਾਰੇ ਚੋਣਾ।
ਹਾਂ
ਇੱਕ ਦਿਨ ਤਾਂ ਹਰੇਕ ਕੱਢ ਲੂ ਉਹਨਾਂ ਨੂੰ।
ਹਾਂ, ਕਰ ਲੂ ਕਰ ਲੂ।
ਅਸੀਂ ਉੱਥੇ ਵੀ ਜਾ ਕੇ ਆਏ, ਉੱਥੇ ਹੀ ਫੇਰ ਉਹੀ ਬੱਕਰੀਆਂ ਲੈ ਕੇ ਜਾਵਾਂਗੇ, ਉਹੀ ਫੇਰ ਜਾਣਗੀ ਉੱਥੇ,
ਲੱਖ ਰੁਪਏ ਦੀ ਗੱਲ ਹੈ ਤੇਰੀ, ਲੱਖ ਉਹੀ ਬੱਕਰੀਆਂ ਜਾਣਗੀਆਂ।
ਉਹੀ ਜਾਣਗੀਆਂ। ਇਹ ਨੀ ਵੀ ਬਦਲ ਕੇ ਕੋਈ ਛੱਡਣ ਲੈ ਕੇ ਜਾਂ ਹੋਰ ਲੈ ਕੇ।
ਨਹੀਂ ਲਾਉਣੀ ਆ।
ਆ ਡੱਬੀ
ਗੱਲ ਦਾ ਸਵਾਦ ਉੱਥੇ ਆਊ,
ਹਾਂ, ਕੰਡੇ
ਉਹਦਾ ਯਾਰ ਹੁਣ ਅਗਲਾ ਹੋਈ ਜਾਂਦਾ ਠੀਕ ਆ, ਉੱਥੇ ਹੁਣ ਜਾ ਕੇ ਪਤਾ ਲੱਗ ਜਾਂਦਾ।
ਲੱਖ ਰੁਪਏ ਦੀ ਗੱਲ। ਲੈ ਹੁਣ ਆਪਾਂ ਮਾੜੀ ਜਿਹੀ ਵੀਡੀਓ ਬਣਾ ਦੀ, ਹੁਣ ਵੀਡੀਓ ਬਣਾ ਦੀ ਮਾੜੀ ਜਿਹੀ।
ਹਾਂ ਬਣਾ ਦੇ ਲੈ।
ਬਣਾਓ ਜੀ, ਬਣਾਓ ਬਣਾਓ, ਵੀਡੀਓ ਬਣਾਓ।
ਹੁਣ 2 ਮਿੰਟ ਚੁੱਪ ਹੋ ਕੇ ਸਵਾਦ ਦੇਤਾ ਗੱਲ ਦਾ, ਨਜ਼ਾਰਾ ਆ ਗਿਆ। ਕਿਉਂ ਤਾਰੀ ਆਪਾਂ ਗੱਲਾਂ
ਹਾਂ।
ਆ ਵਧੀਆ ਗੱਲ ਆ।
ਕਰੀਏ। ਲਿਆ ਬਾਈ, ਆ ਬਾਈ ਦੀ ਡੱਬੀ ਬੱਕਰੀ ਆ ਬਾਬੇ ਦੀ, ਤੇ ਲਾਲ ਡੱਬੀ, ਕੁਆਲਿਟੀ ਬਹੁਤ ਵਧੀਆ, ਸਿਰੇ ਨੂੰ ਸਿਰਾ ਲਾਤਾ ਤੇ ਘੋੜੇ ਤੇ ਬੰਦਾ ਬਿਠਾਤਾ।
ਆ ਫੜੋ ਫੜੋ। ਆ ਵੀ ਬਾਬੇ ਦੀ ਆਈ।
ਇਹ ਵੀ ਬਾਬੇ ਦੀ ਆ। ਪਤੰਦਰ ਨਾਲ ਜਮੀ ਇੱਕ ਤੋਂ ਇੱਕ ਹੱਥ ਰੱਖੀ ਬੈਠਾ। ਬੱਕਰੀ ਇਹ ਵੀ ਚੰਗੀ ਆ ਬਾਈ ਧਾਰੀ ਹੈ, ਸਿਰੇ ਹਾਂ ਚੰਗੀ ਆ।
ਹੂੰ
ਆ ਲੈ ਕੇ ਆ।
ਆ ਲੋ ਕੂਜ।
ਇਹ ਕਾਲੀ ਕੂੰਜ ਪਤਲਿਆ ਨਾਰਾ ਦੇਤਾ ਬੜਾ ਨਜ਼ਾਰਾ।
ਲਿਆ ਦੋ ਹੀ ਲਿਆ।
ਇਹ ਪਹਿਲੀ ਸੂਈ ਹੈ ਹਲੇ, ਬਾਬਾ ਕਹਿੰਦਾ ਪਹਿਲੀ ਸੂਈ ਹੈ, ਇਹ ਪਹਿਲੇ ਸੂਈ ਹੈ।
ਪਹਿਲੇ ਸੂਈ ਆ, ਪਹਿਲੇ ਸੂਈ।
ਬਹੁਤ ਵਧੀਆ ਬੱਕਰੀ ਹੈ। ਤੇ ਲਿਆ ਬਈ ਆ, ਇਹ ਮੰਤ ਨਹੀਂ ਹੈ, ਹੈਂ?
ਖੱਸੀ ਛੇਲੇ ਦੋ।
ਖੱਸੀ ਬੱਕਰਾ।
ਦੋ।
ਖੱਸੀ ਵੀ ਪੂਰਾ ਹੀ ਪਾਲੀ ਖੜਾ ਹੈ।
ਹਾਂ, ਦੋ ਨੇ ਬੜੇ ਬੜੇ।
ਕੁਰਬਾਨੀ ਲਾਏਗਾ?
ਹਾਂ ਜੀ ਹਾਂ, ਐਡਾ ਵੀ ਦੇ ਦਾਂਗੇ ਆਪਾਂ।
ਉਹ ਬਾਬਾ ਕਹਿੰਦਾ ਕੁਰਬਾਨੀ। ਕੁਰਬਾਨੀ ਵਾਲਾ ਬੱਕਰਾ ਹੈ।
ਇਹ ਆਪਣੇ ਆ ਰਾਜੂ।
ਅੱਛਾ, ਤੇਰੇ ਨੇ ਇਹ ਬਾਈ ਦੇ ਨੇ ਬੱਕਰੇ।
ਹਾਂ ਜੀ।
ਆ ਲਓ ਜੀ ਬਾਪੂ ਦੀ ਬੱਟ ਹੋਰ।
ਫਰੌਰ ਤੋਂ ਨੇ।
ਲੈ ਬਸ ਹੁਣ ਇੱਕ ਬੱਕਰਾ ਫੜ ਲਿਆ।
ਬਸ ਇੱਕ ਫੜ ਲਿਆ, ਇੰਨੀ ਲੰਬੀ ਫਿਰ ਵੱਧ ਬਣ।
ਵੱਡੀ ਵੀਡੀਓ ਨਹੀਂ ਕਰਨੀ, ਇੱਕ ਬੱਕਰਾ ਲਿਆ। ਬਹੁਤ ਵਧੀਆ ਬੱਕਰੀ ਹੈ। ਲੈ ਉਹ ਬੱਕਰਾ ਲਿਆ ਬਾਈ।
ਲਿਆਉਣੇ ਲਿਆਉਣੇ।
ਸਾਨੂੰ ਬੱਕਰੇ ਦੀ ਫੋਟੋ ਬਣਾਈ ਤੇਰੀ।
ਹਾਂ, ਬੱਕਰਾ ਲਿਆ, ਬੱਕਰਾ।
ਲਿਆ ਇੱਧਰ ਨੂੰ।
ਸਾਰੀ ਖੜ ਜਾ, ਉਧਰ ਨਾ ਜਾ ਜੀ।
ਭੋਗ ਲੈ ਹੁਣ।
ਖੜ ਜਾ, ਲੈ ਪਿਛਾ ਨੂੰ ਵੀਡੀਓ ਬਣਾ ਦੀ। ਇੱਕ ਬੱਕਰੀ ਲਿਆ ਬੜੀ ਸਾਰੀ।
ਵੀਡੀਓ ਬਣਾ ਕੇ।
ਉਹ ਡੱਬੀ।
ਕੋਈ ਲਿਆ ਯਾਰ, ਇੱਕ ਲਿਆ। ਇੱਥੇ ਲਾ ਇੱਧਰ।
ਆ ਲਾ ਦੇ ਬੱਕਰੀ ਪਾਲੇ ਬੱਕਰੀ।
ਕੰਨ ਨਾ ਵੱਢ ਬਈ, ਕੰਨ ਨਾ।
ਲਾ ਦੇ ਬਾਈ, ਹੁਣੀ ਜੰਗ ਨੂੰ ਵੀ ਆ ਗਏ, ਦੇਖੋ ਹੁਣ। ਪੁਰਾਣੇ ਬੰਦੇ ਆ ਗਏ, ਪੁਰਾਣੇ ਜਿਹਨੇ ਖਾਨਦਾਨੀ ਪਤਾ ਇਧਰ ਹੋ ਜਾ ਪਰੇ ਬਾਈ ਆ ਰਹੇ।
ਬਾਈ ਆ ਜਾ ਜੰਗ। ਲੈ ਫੋਟੋ ਕਰਾਈਏ ਤੇਰੀ ਜੰਗ।
ਆਹ ਬੰਦੇ ਨੂੰ ਪਤਾ ਸਾਰੀ ਖਾਨਦਾਨੀ ਦਾ ਜੰਗ ਨੂੰ ਕਿੱਥੋਂ ਹੀ ਚੱਲਦੀ ਆ।
ਬਸ ਖਾਨਦਾਨੀ ਹੋ ਗਈ।
ਹੋ ਗਈ।
ਧੰਨਵਾਦ ਸਾਡੇ ਬਾਬਾ ਜੀ, ਉਰੇ ਮੂਹਰੇ ਆ ਵੀਡੀਓ ਦੇ। ਭਾਈ ਚੁੱਪ। ਧੰਨਵਾਦ ਸਾਡੇ ਭੁੱਟੇ ਵਾਲੇ ਗੁੱਜਰਾਂ ਦੇ, ਜਿਨ੍ਹਾਂ ਨੇ ਬਹੁਤ ਵਧੀਆ ਖਾਨਦਾਨੀ ਬਰੀਡਾਂ ਰੱਖ ਛੱਡੀਆਂ ਨੇ। ਜੀ ਆਇਆਂ ਨੂੰ ਮੇਲੇ ਦੇ ਵਿੱਚ ਸਾਰੀ ਪਬਲਿਕ ਦਾ ਧੰਨਵਾਦ।
ਧੰਨਵਾਦ ਬਾਈ,
ਜਿਉਂਦੇ ਰਹੇ ਜੇ, ਗਾਹਾਂ ਨੂੰ ਫੇਰ ਮਿਲਾਂਗੇ।
ਫੇਰ ਮਿਲਾਂਗੇ। ਹਾਂ,
ਜਿਉਂਦੇ ਰਹੇ ਜੇ ਮਿਲਾਂਗੇ ਲੱਖ ਵਾਰੀ, ਮਰਦੇ ਤਾਂ ਰੱਬ ਰਾਜ਼ੀ।
ਮਰ ਗਏ ਰੱਬ ਰਾਜੀ।